ਇਥੋਂ 1200 ਦਾ ਉਹ ਰਿਕਸ਼ਾ ਜਿਹਾ ਜਾਂਦਾ।
ਕੱਚੀ ਰੰਗਣ ਵਾਲੀ ਸੌਲੀ।
ਹਾਂਜੀ।
ਸੌਲੀ ਐ ਮਿਲ ਪਿੰਡ।
ਨਾਲ ਖੜ ਕੇ ਰਹਿ ਰਾਜੂ ਦੇ, ਕੱਲ ਨੂੰ ਤੇਰੀ ਫੋਟੋ ਬਾਹਰੋਂ ਆ ਰਹੀ ਭੈਣ ਮੋਬਾਈਲਾਂ 'ਚ। ਇਹਨੂੰ ਤਾਂ ਆਪਾਂ ਵੇਖਦੇ ਰਹਿੰਦੇ ਆ ਘਰੇ ਹੀ।
ਉਰੇ ਆ ਬਾਈ, ਕੱਚੀ ਗੱਲ ਨਹੀਂ ਕਹਿੰਦੇ ਤੈਨੂੰ। ਮੇਮਣਾ 3500 ਦਾ ਦੇ, ਦੂਰੋਂ ਆਇਆ ਬੰਦਾ ਹੈ। ਪਰ ਪੰਜ ਦਾ ਵੀ ਨਹੀਂ ਹੈਗਾ ਸਾਡੇ ਦਾ।
ਹੈਗਾ ਵਿਕੂਆ।
ਨਹੀਂ ਵਿਕਦਾ।
ਨਾ ਵਿਕੂਆ ਕਰਨਾ ਵੀ ਕਹਿੰਦਾ ਕਮਾਲ ਹੈ।
ਪੂਰੇ ਦਾ ਨਹੀਂ ਅੱਜ ਵਿਕਣਾ।
ਵਿਕ ਜੂ ਨਹੀਂ ਵੀ ਨਹੀਂ ਕਿਹਾ ਦੇਖਦਾ ਨਹੀਂ।
ਕਿਹੜਾ ਪਿਆ?
ਅੱਛਾ।
ਇਹ ਪਹਿਲਾਂ ਤੈਨੂੰ ਵੇਖੀ ਸਾਡੇ ਇਹਦੇ ਨਾਲ ਦੀ।
ਚੱਲ ਦੇਖੀਏ ਹੁਣ।
ਪੂਰੀ।
ਤੇ ਦੇਣਾ ਨਹੀਂ ਬਈ ਤੈਂ?
ਨਹੀਂ, ਇੰਨੇ ਦਾ ਨਹੀਂ। ਪੰਜ ਦਾ ਦੇ ਦਾਂਗੇ ਪੂਰੇ ਦਾ।
ਹੋਰ ਕਿੰਨੇ ਦਾ ਦੇਣਾ? ਪੂਰਾ ਚਾਰ ਦਾ ਦਿੰਨੇ
ਨਾ।
ਬਾਬਾ, ਹੋਰ ਹੈਗਾ ਦਮ ਤੇਰੇ? ਹਾਂ, ਇਹ ਪੈਸੇ ਇੰਨੇ ਜਿੰਨਾ ਬੋਲਦਾ ਪਿਆ। ਪੈਸੇ ਵੀ ਚੱਲ ਵਿੱਚ 4000।
ਨਹੀਂ, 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 ਪੰਜ ਦਾ ਦੇ ਦਾਂਗੇ।
ਥੋੜੇ ਨੇ ਪੈਸੇ। 4000 ਲੈ ਲੈ।
ਦੇ ਦੇ ਯਾਰ, ਗਰੀਬ ਬੰਦਾ ਯਾਰ।
100 ਹੋਰ ਲੈ ਲੈ।
ਸੌ ਸੂਲੀ ਤਾਂ ਗੱਲੇ ਨਹੀਂ ਕੋਈ ਰਾਜੂ ਯਾਰ।
200 ਲੈ ਲੈ।
ਮਹਾ ਨਹੀਂ ਚੱਲ।
4500 ਲੈਣੇ।
ਚੱਲ ਯਾਰ, ਤੂੰ 4800।
4800 ਕਿੰਨਾ ਹੁੰਦਾ?
200 ਘੱਟ 5000।
ਨਹੀਂ ਹੁੰਦਾ। 4500 ਲੈ ਫੜ ਬਾਬਾ ਮੇਰੇ ਨਾਲ। ਉਹ ਭਜੇ।
ਭਾਜੀ।
ਉਰੇ ਆ।
ਭਜੇ ਸੀਟੀ ਮਾਰਦੀ।
ਹੈ।
ਇਹ ਸੀਟੀਆਂ ਮਾਰਦੇ ਹੈ।
ਆਇਆ ਬਈ, ਆ ਜਾ।
ਇਹ ਮਾਰੇ ਰਾਜੂ ਨੇ ਕੱਢਤਾ ਗੰਡਾ।
ਅਰੇ ਪਹਾ ਤਾਂ ਥੋੜਾ ਸੀ। ਕਿੰਨਾ ਵੀ ਨਹੀਂ ਵਾਲਾ ਦੇਖ।
ਚਲ ਕੋਈ ਨਹੀਂ, ਉਹ ਤਾਂ 5-400 ਮੈਂ ਆਪਾਂ ਆਪਸ ਵਿੱਚ ਕਰ ਲਾਂਗੇ। ਤੂੰ ਸੌਦਾ ਲੈ ਲੈ।
4500 ਦਾ ਲੈਤਾ ਕਾਲਾ ਲੈਤਾ 4500 ਦਾ।
ਸੌਦਾ ਲੈ ਤੂੰ 5-400 ਦੀ, ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ।
4500 ਦਾ ਲੈਤਾ ਕਾਲਾ। ਜਾਂ ਪੈਸੇ ਦਿਓ ਆ ਜਾ।
ਲੈ ਉਧਰ ਸੀ।
ਸੌਦਾ ਥੋੜੀ ਖਰਾਬ ਕਰਦੇ ਅਸੀਂ।
ਪੂਰਾ ਕਰੀ ਮੇਮਣਾ ਜਾ।
ਤੂੰ 400 ਕੋਈ ਨਹੀਂ, ਪੈਸਾ ਤੂੰ ਮੇਰੇ ਤੋਂ ਲੈ ਲੈ।
ਜਿਹੜਾ ਕਾ
ਲਓ ਜੀ ਮਿੱਤਰੋ,
ਆ ਮੰਮੀ ਦਾ ਸੌਦਾ ਹੋਇਆ ਵੀ।
ਪੈਸੇ ਤੇਰੇ ਕਿਤੇ ਨਹੀਂ ਜਾਂਦੇ ਬਾਬਾ।
ਨਹੀਂ ਨਹੀਂ, ਸਾਨੂੰ ਪਤਾ ਯਾਰ, ਤੇਰੇ ਤੇ ਵਿਸ਼ਵਾਸ ਹੈ।
ਜ਼ੈਡ ਬਲੈਕ ਆ ਬਈ।
ਤੂੰ ਸਾਨੂੰ ਮੋਬਾਈਲਾਂ ਦੇ ਵਿੱਚ ਦਿਖਦਾ ਰਹਿੰਦਾ ਰੋਜ਼ ਅਸੀਂ।
ਖੱਟੀ ਅੱਖ ਦੇ ਵਿੱਚ।
ਅਸੀਂ ਇਹ ਜਿਹਾ ਕੰਮ ਨਹੀਂ ਨਾ ਕਰਦੇ ਚੱਟੀ ਵਾਲਾ।
ਇਸ ਮੰਡੀ ਦਾ ਸਾਨੂੰ ਪਤਾ ਹੀ ਕੋਈ ਨਹੀਂ ਸੀ, ਅਸੀਂ ਇਹ ਮੋਬਾਈਲ 'ਚ ਦੇਖ ਕੇ ਹੀ ਆਏ ਹਾਂ ਉਦੋਂ ਦੇ, ਪਿਛਲੀ ਵਾਰੀ ਆਇਆ 13 ਤਰੀਕ ਨੂੰ।
4500 ਦਾ ਸੌਦਾ ਹੋ ਗਿਆ। ਕਿਹੜੀ ਪੈਂਟ ਆ ਬਈ? ਕਾਲੀ ਪੈਂਟ।
ਅੱਛਾ, ਪਿੱਛੇ ਨੂੰ ਟੱਟਲੇ।
ਐਡਾ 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 ਹੀ ਨਹੀਂ।
ਦੋ, ਤਿੰਨ, ਚਾਰ। ਤਿੰਨ ਲਵੋ ਦੇ ਦੇ 500 ਦਾ ਨੋਟ।
ਪੂਰਾ ਦੇ ਦਿੰਦਾ ਮੈਂ।
ਆ ਵੀ ਤੇਰੇ ਫੜ ਬਾਬਾ।
ਲਓ ਜੀ।
ਲੈ ਵੀ ਤੇਰੇ ਪੂਰੇ ਹੋ ਗਏ ਤੇ ਲਿਖਾਈ ਤੇਰੇ ਨਾਲ ਤੇਰੀ, ਇਹਦੀ ਇਹਦੇ ਨਾਲ, ਜਿਹੜੀ ਉੱਥੇ ਲੱਗੂਗੀ 100 100 ਰੁਪਈਆ।
ਕੋਈ ਗੱਲ ਨਹੀਂ।
ਤੇ ਛੋੜ ਇਹਨੂੰ ਜਿਹੜੀ ਮਰਜ਼ੀ ਕਰ ਦੇ, ਜਿਹੜਾ ਤੇਰਾ ਜੀ ਪੰਨੇ ਕੁਰੀ ਨਾ ਦੇ।
ਕਿਰਾਏ ਜੋਗਰੇ ਦਾ ਕਰ ਦੋ।
ਉਹੀ ਤਾਂ ਉਹ ਕਰਤਾ, ਉਹ ਪਰਚੀ
ਤੇ ਬਾਕੀ
ਗਰੀਬ।
100 ਰੁਪਿਆ ਮੈਂ ਲਾਉਂਗਾ।
ਸਾਡਾ ਤੇ 200 ਰੁਪਈਆ ਦੇ ਦੋ ਜੀ ਅੱਡ।
ਫੇਰ ਤਾਂ ਉੱਤੀ ਜਾ ਪਈ ਗੱਲ ਆ।
ਫੇਰ ਤੂੰ ਨਾ।
ਪੂਰੀ ਨੇ ਤੇਰੇ।
ਤਿੰਨ, ਚਾਰ, 45 ਆ 220 ਤੇਰੇ ਅੱਡ ਦੇ। 4500 ਮੇਰੇ ਲਵੇ ਆ ਚੱਲੀ।
ਚਲੋ ਜੀ।
ਕਿੰਨੇ ਰੁਪਈਏ ਨੇ ਓਏ?
ਚੰਨੀ ਗੱਲ ਆ ਰਾਜੂ ਇਕੱਠੀ।
ਤੂੰ ਕਾਲੇ ਦੇ ਦੱਸ।
ਕਾਲੇ ਦਾ 5500 ਹੈ।
ਤੇਰਾ ਦਿਮਾਗ ਹੱਲ ਗਿਆ? 3000 ਦਾ ਤਾਂ ਉੱਥੇ ਛੱਡੇ ਅਸੀਂ ਮੇਮਣਾ। ਭੈਣ ਚੋ ਘੋਟਣੇ ਵਰਗਾ ਮੇਰੀ ਦਲਾਲੀ ਪਿੱਛੇ।
ਚੱਲ ਕੋਈ ਗੱਲ ਨਹੀਂ ਰਾਜੂ, ਉਹਦਾ ਜਿੰਨੇ ਮਰਜ਼ੀ।
ਅਸੀਂ ਆਏ ਵੀ ਕਿਤੋਂ ਸੱਦ ਕੇ ਲੈ ਵੀ ਮੇਮਣਾ ਬਕਿਆ ਦੀਏ।
ਘੋਟਣੇ ਵਰਗਾ ਮੇਮਣਾ ਛੱਡੇ ਅਸੀਂ।
ਜਾ ਕੋਈ ਗੱਲ ਨਹੀਂ,
ਲੈ ਜਮਾਂ ਲਿੱਸਾ ਪਿਆ ਹਜੇ, ਪਾਲਣਾ ਪਊ।
ਕੋਈ ਗੱਲ ਨਹੀਂ ਰਾਜੂ,
ਇੱਕੋ ਡੱਬਾ ਕਰ ਦੇ ਉਹਨਾਂ ਜੇ ਮੇਮਣਾ।
ਕਰ ਲਾ ਬਈ ਫੋਨ ਲਈ ਆ।
ਕੀ ਕਰੀ ਜਾਂਦੇ ਜੀ?
ਹੈਂ?
ਕਿੰਨੇ ਮੈਂ ਡੱਬੋ।
ਨਹੀਂ ਨਹੀਂ, ਤੂੰ
ਮੈਂ ਤੇ ਇੱਕ ਲੈਣਾ। ਜੋੜੀ ਕਰ
ਤੇਰਾ ਸੌਦਾ ਚੱਲਦਾ, ਮੈਂ ਬਾਅਦ ਚ ਦੇਖੂੰਗਾ ਮੈਂ ਸ਼ਾਮ ਨੂੰ।
ਬਾਈ ਜੀ, ਬੱਕਰਾ ਲੈਣਾ ਤੁਸੀਂ?
ਇਹ ਭੁੱਖਾ ਹੈ ਮੇਮਣਾ, ਵਧੀਆ ਭੁੱਖਾ ਹੈ।
ਬੱਕਰਾ ਲੈਣਾ ਕਰਨਾ ਵੀਡੀਓ ਬਣਾ ਲਈ ਫਿਰ
ਦੁੱਧ ਪਿਆਈ ਸਾਰੇ ਨੂੰ, ਪੱਤੇ ਪੁੱਤੇ ਬਰਸੀਨ ਖਾਈ।
ਬੱਕਰੀਆਂ ਦਾ ਦੁੱਧ ਪਵਾਵਾਂਗੇ ਇਹਨੂੰ।
ਓਏ 2500 ਲੈਣਾ?
ਨਹੀਂ ਰਾਜੂ, ਤੈਨੂੰ ਵੀ ਪਤਾ ਜਿੰਨੇ ਦਾ।
ਓਏ ਲਿੱਸਾ ਬਾਪੂ, ਲੈ ਜਮਾ ਦਾ ਲਿੱਸਾ ਪਿਆ ਇਹ।
ਕੋਈ ਗੱਲ ਨਹੀਂ ਰਾਜੂ, ਕੋਈ ਗੱਲ ਨੀ। ਜਿੰਨੇ ਦਾ ਹੈਗਾ ਤੈਨੂੰ ਪਤਾ ਹੀ ਹੈ।
ਐ ਉਹੀ ਲੁੱਟਣਾ ਅਗਲਾ। ਹੋਰ ਕੈ ਰੁਪਈਆ ਦਾ ਦੇਣਾ?
ਪੰਜ ਦਾ ਲੈ ਜਾ ਮੈਂ ਤੇ ਜਿੰਨੇ ਦਾ ਹੈਗਾ ਤੈਨੂੰ ਪਤਾ ਲੱਗ ਕਹਿਣਾ ਹੀ ਹੁੰਦਾ
ਨਹੀਂ ਵਿਕਦਾ ਪੰਜ ਦਾ। 3000 ਦਾ ਦੇਣਾ?
ਤੈਨੂੰ ਦਾ
2500 ਲਾ ਕੇ ਤੈਨੂੰ ਤਿੰਨ ਪਤਾ।
ਨਾ ਕੋਈ ਗੱਲ
ਹੋਰ ਕਿੰਨੇ ਦਾ ਦੇਣਾ?
ਹੋਰ ਦੇ 200 ਘੱਟ ਦੇ ਦੇ ਹੋਰ।
ਬਾਬਾ ਕਰ।
ਰਾਜੂ, ਆਹ ਸਾਰੀ ਦੇ ਦੇ।
ਨਹੀਂ ਨਹੀਂ,
ਉਹ ਹੋਰ ਲੈ ਲਾਂਗੇ ਛੋਟਾ ਜਿਹਾ, ਪੈਸੇ ਇਹੋ ਜਿਹੇ ਨੇ।
ਜਾ ਭੈਣ।
3500 ਦਾ
ਉਹ ਨਹੀਂ ਰਾਜੂ, ਮੈਂ 4500 ਦਾ ਲੈ
ਨਹੀਂ ਹੁੰਦਾ। ਕਮਾਲ ਕਰਦਾ
ਆਉਰੇ ਰਾਜੂ, ਉਰੇ ਆ ਯਾਰ,
ਜਾਇਜ਼ ਗੱਲ ਕਰ।
ਤੂੰ, ਲਿੱਸਾ ਮੇਮਣਾ ਪਿਆ ਯਾਰ।
ਕਾਹਨੂੰ ਗਰੀਬ ਗਰੀਬ ਬੰਦੇ ਨੇ ਲੈਣਾ ਹੁੰਦਾ ਇੱਕ ਤੂੰ ਕਾਹਨੂੰ ਹੋ ਫਿਰ ਤਾਂ ਦੋ ਦੋ ਹਜ਼ਾਰ ਰੁਪਏ ਛੱਡ ਕੇ
ਰਾਜੂ,
ਦੇ ਦੇ ਯਾਰ, ਉਹ ਕੁਛ ਨਹੀਂ ਦਾ ਵਿਚਾਰਾ ਗਰੀਬ ਬੰਦਾ।
ਜਾਂਦੇ ਯਾਰ, ਤੂੰ ਉਰੇ ਫੜਾ।
ਉਹ ਨਹੀਂ, ਪੈਸੇ ਨਹੀਂ ਹੈਗੇ।
ਓ ਯਾਰ,
ਨਹੀਂ, ਪੈਸਿਆਂ ਦਾ ਵੀ ਦੇਖਣਾ ਹੁੰਦਾ ਬਾਬੂ,
ਕਮਾਲ ਕਰਦਾ ਹੈ।
ਉਹ ਫਿਰ ਇੰਨੇ ਦਾ ਮੇਮਣਾ ਨਹੀਂ ਆਉਂਦਾ ਹੈ ਰਾਜੂ, ਜਿੰਨੇ ਤੂੰ ਉਰੇ ਆ ਉਰੇ।
ਮੈਂ ਲੈ ਕੇ ਦੂੰ,
ਇਹਨੇ ਮੈਨੂੰ ਉਧਰ 3000 ਦਾ ਲੈ ਕੇ ਦਿੱਤਾ।
ਮੈਂ ਲੈ ਕੇ ਦੂੰ।
ਉਹ ਬਾਈ ਸੱਜਰ ਸੂਆ ਲੈ ਜਾਏਗਾ
ਉਹ
ਅਸੀਂ ਗੱਲ ਇਹਦੇ ਨਾਲ
ਤੂੰ,
ਦੋ ਕਰ ਲੈ ਫਿਰ,
ਤਿੰਨ ਕਰ ਦਿੰਦੇ ਆ।
ਦਾਣਾ ਇਹ ਖਾਂਦਾ ਪੀਂਦਾ ਹੈ।
ਦੋ ਕਰ ਲੈ ਉਹ ਕਰ
ਦੋ ਕਰ ਲੈ। ਹਾਂ, ਦੋ ਕਰ ਲੈ। ਉਹ ਲਿਆ ਡੱਬਾ, ਖੜ ਜਾ।
ਆਹ ਤੇ ਫਿਰਦਾ ਇੱਧਰ ਪਿੱਛੇ ਉਹ ਹੋ ਗਿਆ।
ਲਿਆ ਡੱਬਾ ਲਿਆ। ਦੋ ਕਰ ਲੈ।
ਲੈ।
ਨਵੇਂ ਵਪਾਰੀ ਨੇ ਮਰਵਾਉਣੇ ਤਾਂ ਨਹੀਂ ਇਹ। ਜੇ ਜਿਉਂਦੇ ਰਹਿਣਗੇ ਫੇਰ ਮੰਡੀ ਚ ਆ ਜਾਣਗੇ ਵਿਚਾਰੇ। ਲਿਆ ਇਹ ਲਿਆ, ਲਵਾਂਗੇ ਲਵਾਂਗੇ, ਲਿਆ ਤੇ ਤੈਨੂੰ 200
ਬਾਬਾ ਦਾ ਰੱਸੀ ਵੀ ਲਈ ਫਿਰਦਾ ਯਾਰ।
ਤਿੰਨ ਕਰ ਦਿੰਦੇ ਫਿਰ।
ਆ ਲਿਆ ਲਿਆ ਲਿਆ।
ਲੈ।
ਨਹੀਂ ਲੈਣਾ
ਉਹ ਤੈਨੂੰ ਹੀ ਦੋਣੇ ਇੱਕ।
ਹਾਂ।
ਮੈਂ ਖਾਣਾ ਲੈਣਾ।
ਕੁਛ ਨਹੀਂ ਹੁੰਦਾ, ਇਹ ਵੀ ਲਵਾਂਗੇ।
ਨਹੀਂ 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 ਰਾਜੂ, ਨਹੀਂ ਨਹੀਂ, ਤੂੰ ਇੱਕੋ ਲੈ ਲੈ,
ਓਏ ਗਰਾਰੀ ਫਸ ਗਈ ਖੜ।
ਉਹ ਵੇਚਤਾ ਮੈਂ
ਇੱਕੋ ਲੈ ਜੇ ਬਣਦਾ ਸੌਦਾ ਕਰ ਨਹੀਂ ਤੇ ਕੋਈ ਨਹੀਂ ਹੈ।
ਉਹ ਲੈਣੋਂ ਤੇ ਚੱਲ ਜੂ, ਮੈਂ ਲੈ ਲਈਆਂ ਫੇਰ ਬਾਬਾ।
ਖਾਲੀ ਚ
ਉਹ ਮੈਂ ਲੈ ਲਾਂਗਾ, ਇਹ ਲੈ ਲਾ ਫਿਰ। ਇਹ ਤੂੰ ਰੱਖ ਲੈ, ਲਿਆ ਫੜ ਕੇ।
ਚੱਲ ਕਰ, ਹੁਣ ਕਰ ਲੈ, ਹੁਣ ਕਰ ਲੈ।
ਫੜਿਆ ਹੋਇਆ ਹੋ ਗਿਆ। ਲਿਆ ਓਏ ਫੜ ਕੇ।
ਬਸ ਕਿਤੇ ਨਹੀਂ ਗਿਆ।
ਫੜੀਏ ਫੜੀਏ ਫੜੀਏ।
ਰਾਜੂ ਓਰੇ ਫੜ ਲੇਗਾ।
ਮੇਰਾ ਦਿਖਾ ਦੇ ਯਾਰ।
ਰੰਗ ਦਾ ਕੁਛ ਨਹੀਂ ਉਹ ਤਾਂ ਇੱਥੇ ਫੜ ਲਓ, ਫੜ ਲਓ, ਭੱਜ ਲੈ।
ਚੱਲ ਕਰ ਲੈ ਬਾਈ, ਆ ਮੇਮਣੇ ਦਾ ਸੌਦਾ ਹੋ ਰਿਹਾ ਬਈ।
ਮਿਰਗ ਵਰਗਾ ਭਾਈ ਸਾਹਿਬ ਉਹ ਤਾਂ ਹੈ।
ਉਹ ਆ ਸਗੋਂ ਤੇਜ਼ ਭੈਣ
ਇਹ ਤੇਜ਼ ਹੈ।
ਹਾਂ
ਤੇਜ਼ ਤੇਜ਼।
ਲੈ ਫੜ ਓਏ, 6.5 ਦੇ ਦੇ।
ਨਹੀਂ ਨਹੀਂ, 8.5 ਦੇ ਲੈ ਯਾਰ ਰਾਜੂ, ਤੈਨੂੰ ਦੂਜੀ ਗੱਲ ਹੀ ਨਹੀਂ ਹੈਗੀ।
ਹੁਣ ਦੋਏ ਵੀ ਤਾਂ ਲੈਣੇ ਆ। ਤੇਰਾ ਦਿਮਾਗ ਹੱਲ ਗਿਆ ਫਿਰ ਕਹਿੰਦਾ ਦੋ ਦੇ ਲੈ।
ਨਹੀਂ ਨਹੀਂ, ਫੇਰ ਤਾਂ ਯਾਰ ਤੇਜ਼ੀ ਚ ਨਾ ਨਾ
ਚੱਲ 8 ਦੇ ਲੈ ਯਾਰ, ਕਹਿੰਦਾ ਨਹੀਂ ਦੂਜੀ ਗੱਲ, ਦੋਨੇ ਲੈ ਜਾ।
ਹੋਰ ਆ ਓਏ, ਉਹ ਆ ਵੀ ਓਏ ਕਾ
ਨਹੀਂ ਯਾਰ, ਨਹੀਂ ਰਾਜੂ, ਬੱਚੇ ਨੇ ਛੋਟੇ ਛੋਟੇ, ਸਮਾਈ ਵੀ ਕਰਨੀ ਪੈਂਦੀ ਆ, ਸਮਾਈ ਵੀ ਕਰਨੀ ਪੈਂਦੀ ਭੈਣ ਇਹਨਾਂ
ਪੂਰੇ 7 ਦੇ ਹੋ ਗਏ, ਚੱਕ।
ਉਹ ਦੇ ਦੇ ਯਾਰ, ਗਰੀਬ ਬੰਦੇ ਨੇ।
ਦੀ।
ਚੱਲ।
ਲੈ।
ਮੋੜਿਆ ਨਾ ਕਰ ਰਾਜੂ ਬਾਈ ਦੀ ਗੱਲ।
ਮਾਰ ਲੈ ਸੀਟੀ। 4।
ਐ ਨਹੀਂ ਐ।
ਤੇ ਆਹ ਤਾਂ ਤੇਰਾ ਦਿੱਤਾ 4500।
ਹਾਂ, ਉਹ ਕਿੱਡੀ ਬੜੀ ਸੀਟੀ ਮਾਰੀ ਉਹ।
ਹਾਂ, 35 3500 ਦੇ, 1000 ਇਹਨੂੰ ਕੱਢ, ਇਹਨੂੰ 1000 ਕੱਢ ਕੇ ਦੇ।
ਹਜ਼ਾਰ ਕੱਢ ਦੇ, ਹਜ਼ਾਰ ਕੱਢ ਦੇ।
ਆਹ ਫੜ ਬਾਈ ਤੇਰਾ 1000 ਆ, 3500 ਆ ਗਿਆ, 3500 ਤੂੰ ਦੇ।
ਫਿਰ ਆਹ ਤਾਂ 500 ਤੈਂ ਆਇਆ ਸੀ ਇੱਧਰ।
ਮੈਂ ਨਾ, ਹਾਂ, ਤੂੰ ਕੋਈ ਨਹੀਂ, ਕੋਈ ਨਹੀਂ, ਆ ਫੜ ਯਾਰ, ਉਹ ਹਜ਼ਾਰ।
500 ਇਹਦਾ ਦੇ ਦੇ। ਆ ਫੜ, ਆ ਤੇਰਾ ਫੜ, ਰੌਲਾ ਨਾ ਪਵੇ ਨਾ ਦਾ ਆਪਦਾ।
ਹਾਂ, ਬਾਬੇ ਦੀ ਨਾ ਹਾਂ,
ਦੋ ਆਓ ਸਾਨੂੰ ਲੈ ਦੇ ਰੱਖ ਕੇ ਲੈ।
ਬੁੜੇ ਦਾ
ਬੜੀ ਰਾਜੂ ਦਾ ਰੌਲਾ ਨਹੀਂ
ਨਾ
3500 ਆ ਗਿਆ
ਪੈਂਦਾ
ਕਰੋ ਜੀ, ਜੇ ਨਾ ਵੀਡੀਓ
ਇਹ ਦੋ
ਸੌਦੇ 'ਚ।
ਬਾਲੀ ਖਰ ਬਣੇ
ਹੈ।
ਬਾਈ ਦਾ ਰੌਲਾ ਨਹੀਂ ਪੈਂਦਾ ਸੌਦੇ 'ਚ।
ਰਾ ਜਮਾ ਉੱਪਰ ਚੜੇ ਖੜੇ ਆਂਗੇ।
ਆਪਾਂ ਨਹੀਂ ਪਾਉਂਦੇ।
ਉਹ ਸਾਨੂੰ ਐਵੇਂ ਹੀ ਕੱਢ ਦਿਓਗੇ ਕਿ ਲਿਖਾਈ ਲਖੂਈ ਇਹ ਕਰਨਗੇ? ਆ ਚੱਕੋ ਕੈਸ਼ ਦੇ ਕੇ ਬਾਈ।
ਉਹ ਥੱਲੇ ਇਹ ਤੈਨੂੰ ਦਿੱਤੇ ਨੇ।
ਮੈਂ
ਬਾਈ ਤੈਨੂੰ ਡਿੱਗਦੇ ਨੇ ਰਾਜੇ, ਤੇਰੇ ਪੈਸੇ ਡਿੱਗਦੇ ਨੇ।
ਮੀਆਂ ਥੋੜਾ ਪਿੱਛੇ ਹੋ ਜਾਓ।
ਬੁੜੇ ਦਾ ਫੜ 3500, 2 3 7000 ਵੱਟ ਗਿਆ ਤੇਰਾ।
ਚੱਕ ਵੀ
ਠੀਕ ਹੈ, ਲੈ ਬਾਬਾ 200,
ਇਹ ਕੀ ਕਰ ਦੇਗੇ?
ਸਾਨੂੰ 400 ਰੁਪਿਆ ਦੇ ਦੇ ਮੈਨੂੰ ਦੋਏ ਜਣੇ, 200 ਤੂੰ 200।
ਦੇ ਦਿੰਦਾ ਦੇ ਨਾ ਬਲੂ ਸੌ ਦਾ।
ਲਿਖਾਈ ਕਰਵਾਓ, ਲਿਖਾਈ।
ਮੈਂ ਟੁੱਟੇ ਦਿੰਦਾ ਤੈਨੂੰ
500 ਦਾ ਫੜਾਇਆ, 500 ਦੇ ਦੇ ਇਹਨੂੰ।
ਹੈ।
500 ਦੇ ਦੇਣਾ 100।
500 ਦਾ ਫੜਾ, 100 ਫੜ ਲੈ ਬਸ, ਆ ਲੈ।
ਨਾ ਸੌ ਸੌ
ਦੋਨਾਂ ਦੀ ਹੋ ਜੂ।
ਕਿਵੇਂ ਕਮਾਲ ਕਰਦਾ ਹੈ।
ਬਸ ਦੋ ਦੋ ਲੈ। ਨਹੀਂ, ਮੈਂ ਸੌਦੇ ਹੋਰ ਵੀ ਲੈਣੇ, ਮੈਂ ਤੇਰੇ ਤੋਂ ਬੁਲਾਏ ਤੋਂ ਮੇਰਾ ਸੌਦਾ ਕੋਈ ਨਹੀਂ ਲੈਂਦਾ ਵੀਰੇ, ਵੀ ਹਿਸਾਬ ਲਾ ਲੈ, ਤੈਨੂੰ ਬੁਲਾ ਕੇ
ਡੂਢ ਡੂਢ ਸੌ
ਦੋ ਜਾਣੇ ਫਿਰਦੇ ਆ ਅਸੀਂ।
ਹੀ ਲੈਣਾ ਮੈਂ।
ਡੂਢ ਸੌ ਦੇਉਂਗੇ,
ਜਾਂ ਸੌਦਾ ਮੇਰਾ ਬਣਦਾ ਵੀ ਹੋਵੇ, ਮੈਂ ਤੈਨੂੰ ਰਾਜੂ ਉਹ ਨਹੀਂ ਗੱਲ ਆਪਾਂ
ਡੂਢ ਡੂਢ ਸੌ ਦੇਉਂਗੇ।
ਆਪਾਂ 2000 ਫਿਰਦੇ ਆ ਮੇ ਹੋਰ।
ਟੁੱਟ ਤੂੰ ਦੋ ਦੋ ਸੌ ਆਪਾਂ ਤੈਨੂੰ ਵਿੱਚ ਬੁਲਾਉਣਾ ਮੈਂ ਹਰ ਵਾਰੀ। ਬੱਚਾ ਲਿਆ, ਇਹਦਾ ਸੌਦਾ ਮੇਰਾ ਬਣਿਆ ਸੀ, ਮੈਂ ਕਿਹਾ ਰਾਜੂ ਤੂੰ ਕਰਾ, ਮੈਨੂੰ ਦੋ ਪੈਸੇ ਫੜਾ ਆਪ ਲਿਆ।
ਚਲ ਕੋਈ
ਐਸੇ ਮੈਂ ਇਹਦੇ ਹੱਥੋਂ ਫੜਵਾਏ ਉਧਰ ਪਿਛਲੀ ਵਾਰੀ 13 ਤਰੀਕ ਦਾ ਲੈ ਗਿਆ।
ਕੋਈ ਨੀ,
ਅਜੇ ਇੱਕ ਦੋ ਹੋਰ ਮੈਂ ਲੈਣੇ ਨੇ, ਕੋਈ ਗੱਲ ਨਹੀਂ।
ਖੁਸ਼ ਹੋ ਕੇ ਇਹਨੂੰ ਦੇ ਦੇ, ਜੋ ਮਰਜ਼ੀ ਸੀਟੀ ਇਹਨੂੰ ਜੋ
ਆ 20 ਰੁਪਏ ਦੇ ਦੇ, ਦੇ ਦੇ।
ਕਰਾਈ
ਨਹੀਂ ਐ ਨਾ
ਮਰਜ਼ੀ ਦੇ ਦੇ,
ਉਹ ਰਾਜੂ, ਇਹ ਕਿਵੇਂ
ਐ
20 30 ਤਾਂ ਦੇ ਦੇ, ਚਾਹ ਨੂੰ 20 30 ਦੇ ਦੇ।
ਬਣੇਗਾ?
ਉਹ ਗੱਲਾਂ ਨਾ ਨਾ ਕਰਿਆ ਕਰੋ।
ਓਏ, ਇਹ 500 ਮੈਂ ਤੈਨੂੰ ਇਹ ਕਿਹੜਾ ਬਣੀਆਂ?
ਉਹ 20 30 ਤਾਂ ਦੇ ਉਹਨੂੰ ਵਿਚਾਰੇ ਨੂੰ, ਬਾਕੀ ਮੈਂ ਦੇ ਕੇ ਤੋਰੂੰਗਾ ਥਣੇ ਨੂੰ।
ਉਹ ਕੋਈ ਨੀ, ਮੈਂ ਦਊਂਗਾ 150 ਰੁਪਈਆ ਤੈਨੂੰ, 150 ਮੈਂ ਦੇਣਾ।
ਤੂੰ ਮੈਨੂੰ
300 ਇਹਨੂੰ ਦਿੱਤਾ ਨਾ, 150 ਮੈਂ ਦਊਂਗਾ, 150 ਤੇ ਉਹਨੇ ਲਿਆ।
ਕਿਰਾਇਆ ਲਾ ਦੂੰ ਤੇਰਾ ਬਾਪੂ।
ਫੜੋ ਬੱਚੇ, ਲਿਖਾਓ।
ਉਹਦਾ ਲੈਣੇ ਹੀ ਪੈਂਦਾ ਯਾਰ, ਦਲਾਲੀ ਦੇਣੀ ਪੈਂਦੀ ਆਪਾਂ ਨੂੰ।
ਆਇਓ ਜੀ, ਆਇਓ ਜੀ।
ਆ ਖੜੇ ਨੇ ਇੱਕ ਭੈਣ ਆਏ।
ਉਹ ਬੱਚੇ ਤਾਂ ਚੱਕੋ, ਲਿਖਾਓ।
ਆ ਭੈਣੇ ਗੱਲ।
ਤੈਨੂੰ ਕੀ ਕਿਹਾ?
ਉਹ ਜਾ ਲਿਖਿਆ ਕਿਆ ਓਏ?
ਪੂਰਾ ਫੜਾ ਯਾਰ, ਬੱਚੇ ਕਿੱਥੇ ਨੇ ਮੈਨੂੰ ਦੇ।
ਲਿਖਾ ਕੇ ਆਇਓ।
ਭੈਣੇ।